ਨਸ਼ਾ ਤਸਕਰੀ ਦੀ ਕੀਤੀ ਛਾਪੇਮਾਰੀ ਦੌਰਾਨ jalandhar ਪੁਲਿਸ ਨੇ 50 ਗ੍ਰਾਮ ਹੈਰੋਇਨ ਸਮੇਤ ਦੋ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। jalandhar ਪੁਲਿਸ ਨੇ ਨਸ਼ਾ ਤਸਕਰੀ ਮੁਹਿੰਮ ਤਹਿਤ T point Sangal Sohal road leather complex ਨੇੜੇ ਦੋ ਮੁਲਜ਼ਮਾਂ ਕੋਲੋਂ 50 ਗ੍ਰਾਮ ਹੈਰੋਇਨ ਕੀਤੀ ਬਰਾਮਦ। ਜਾਣਕਾਰੀ ਦਿੰਦਿਆਂ jalandhar ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦੀ ਪਹਿਚਾਣ ਬਲਵੀਰ ਸਿੰਘ ਉਰਫ ਬੀਰਾ ਵਾਸੀ ਕੋਟ ਮੁਹੰਮਦ ਖਾਂ ਤੇ ਸ਼ਕੁੰਤਲਾ ਦੇਵੀ ਵਾਸੀ ਮੋਗਾ ਵਜੋਂ ਹੋਈ ਹੈ, ਜਿਨ੍ਹਾਂ ਨੇ ਪੋਲੀਥੀਨ ਦੇ ਲਿਫਾਫੇ ਸੁੱਟ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਲਿਫਾਫੇ ਚੋਂ 25 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੋਵਾਂ ਮੁਲਜ਼ਮਾਂ ਨੂੰ ਥਾਣਾ ਬਸਤੀ ਬਾਵਾ ਖੇਲ ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze TV.
ਮਾਨਯੋਗ DGP Punjab ਤੇ ਮਾਨਯੋਗ ਕਮਿਸ਼ਨਰ ਪੁਲਿਸ Jalandhar ਜੀ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਮੁਹਿੰਮ ਚਲਾਈ ਹੈ ਅਗੇਂਸਟ ਡਰੱਗ ਸਮਗਲਿੰਗ, ਉਸ ਦੇ ਤਹਿਤ ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਨੇ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ ਆ ਤੇ ਉਹਨਾਂ ਕੋਲੋਂ 50 ਗ੍ਰਾਮ ਜਿਹੜੀ ਹੈਰੋਇਨ ਹੈਗੀ ਆ ਉਹ ਰਿਕਵਰ ਕੀਤੀ ਹੈ। ਜੋ ਦੋ ਦੋਸ਼ੀ ਹੈਗੇ ਆ ਜੀ, ਬਲਬੀਰ ਸਿੰਘ ਉਰਫ ਬੀਰਾ, ਪੁੱਤਰ ਬਲਕਾਰ ਸਿੰਘ, ਵਾਸੀ ਕੋਟ ਮੁਹੰਮਦ ਖਾਂ। ਦੂਸਰੀ ਜਿਹੜੇ ਦੋਸ਼ਣ ਹੈਗੀ ਹੈ ਜੀ, ਉਹਦਾ ਨਾਮ ਹੈਗਾ ਸ਼ਕੁੰਤਲਾ ਦੇਵੀ, ਪਤਨੀ ਮਨਜੀਤ ਸਿੰਘ, ਵਾਸੀ ਅੰਮੀਵਾਲਾ, ਧਰਮਕੋਟ, ਮੋਗਾ। ਜੋ ਇਹ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 50 ਗ੍ਰਾਮ ਹੈਰੋਇਨ ਰਿਕਵਰ ਕਰਕੇ ਉਹਨਾਂ ਖਿਲਾਫ ਮੁਕੱਦਮਾ ਨੰਬਰ 8 ਮਿਤੀ 11/1/25 ਨੂੰ ਦਰਜ ਕੀਤਾ ਗਿਆ ਜੀ। ਜੋ ਦੋਸ਼ਣ ਸ਼ਕੁੰਤਲਾ ਦੇਵੀ ਹੈ ਜੀ, ਉਸ ਤੇ ਪਹਿਲਾਂ ਵੀ ਇੱਕ NDPS ਦਾ ਮੁਕੱਦਮਾ ਦਰਜ ਸੀਗਾ ANTF ਦਾ, ਤੇ ਜਿਹੜਾ ਦੂਸਰਾ ਦੋਸ਼ੀ ਬਲਬੀਰ ਸਿੰਘ ਹੈ ਜੀ, ਉਸ ਦੇ ਖਿਲਾਫ ਪਹਿਲਾਂ ਤਿੰਨ ਪਰਚੇ ਜਿਹੜੇ ਹੈਗੇ ਆ NDPS act ਦੇ ਮੋਗੇ ਜ਼ਿਲ੍ਹੇ ਦੇ ਦਰਜ ਹੈਗੇ ਆ ਜੀ।